ਵੱਢ ਗਏ ਸਾਰਾ ਕੁਝ। ਅੰਦਰ ਹਾਲਾਤ ਦੇਖ ਮੇਰੇ ਘਰ ਦੇ ਕੀ ਕਰਕੇ ਨੂੰ ਮੇਰੀ ਇੱਥੇ ਰਹਿੰਦੀ ਆ, ਉਹਨੂੰ ਗਲਤ ਫਲਤ ਬੋਲ ਕੇ ਗਏ। ਆਹ ਦੇਖੋ ਵੱਡੇ ਹੋਏ ਸਾਡੇ ਕੂਲਰ, ਆਹ ਦੇਖ ਹਾਲਾਤ ਐਂ ਕਰਕੇ ਗਏ ਸਾਰਾ ਕੁਝ। ਅੰਦਰ ਆ ਜਾਓ, ਆਹ ਦੇਖ ਲਓ ਸਾਡੇ ਚੌਲ ਚੂਲ ਕਿਹੜੇ ਹਿਸਾਬ ਨਾਲ ਡੁੱਲੇ ਆ। ਤੇ ਵੱਢ ਕੇ ਗਏ ਸਾਰਾ ਇਨਵਰਟਰ ਇਨਵਰਟਰ ਕੁਰਸੀਆਂ। ਅੰਦਰੋਂ ਤੀਹ ਹਜ਼ਾਰ ਰੁਪਇਆ ਮੇਰਾ ਕੱਲ ਰੇੜਾ ਵੇਚਿਆ ਸੀਗਾ, ਉਹਦੇ ਬੁੱਢੇ ਤੇ ਮਰੇ ਤੋਂ ਮੈਂ ਪੈਸੇ ਦੇਣੇ ਸੀਗੇ, ਉਹ ਲੈ ਕੇ ਚੱਕ ਕੇ। ਨਾਲੇ ਮੇਰੀ ਕੁੜੀ ਪੁੱਤ ਨੌ ਦੇ ਕਾਂਟੇ ਲੈ ਗਏ ਅੱਧਾ ਤੋਲਾ ਦੇ। ਦੋਤੀ ਨੂੰ ਮੇਰੀ ਨੂੰ ਕਹਿੰਦੇ ਵੀ ਨਹੀਂ ਤਾਂ ਉਹਦਾ ਭਰਾ ਦੱਸਦੇ ਨਹੀਂ, ਅਸੀਂ ਤੈਨੂੰ ਅੰਦਰ ਹੀ ਰੱਖਾਂਗੇ। ਇਹੋ ਜਿਹੇ ਸ਼ਬਦ ਬੋਲੇ ਮੇਰੀ ਦੋਤੀ ਨੂੰ।
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਚਰਨ ਸਿੰਘ ਹੈ ਜੀ।
ਕੀ ਮਾਮਲਾ ਜੀ ਸਾਰਾ, ਕਿਉਂ ਮੀਡੀਆ ਨੂੰ ਬੁਲਾਇਆ ਗਿਆ?
ਇਹ ਮੀਡੀਆ ਨੂੰ ਐਂ ਬੁਲਾਇਆ ਜੀ, ਰਾਤ ਸਾਡੇ ਘਰੇ ਆ ਕੇ ਤੂੰ ਇੱਥੋਂ ਮਤਲਬ ਨੀਵੀਂ ਬਸਤੀ ਆ ਸਾਡੇ ਜੀ, ਇੱਥੇ ਬਾਬਾ ਪੀਰਖਾਨੇ ਕੋਲੇ ਨੀਵੀਂ ਬਸਤੀ ਆ, ਉਹਦੇ ਵਿੱਚੋਂ ਮੁੰਡੇ ਆ ਕੇ ਸਾਡੇ ਘਰ ਦੀ ਨਾ ਤਾਂ ਬ- ਲੁੱਟ ਖੋਹ ਕਰਕੇ ਗਏ ਆ ਤੇ ਨਾਲੇ ਸਾਡਾ ਸਾਰਾ ਸਮਾਨ ਭੰਨ ਭੁੰਨ ਗਏ ਆ ਜੀ।
ਹਾਂਜੀ। ਹਾਂ। ਹਾਂ। ਕੀ ਕਾਰਨ ਸੀ ਲੜਾਈ ਦੀ ਤੁਹਾਡੇ ਮੁੰਡੇ ਦੀ?
ਕਾਰਨ ਕੀ ਆ, ਮੁੰਡੇ ਦੀ ਕੋਈ ਲੜਾਈ ਨਹੀਂ ਸੀਗੀ ਜੀ। ਧੂਰਕੋਟ ਕੇ ਮੈਂਬਰ ਸਰਪੰਚ ਕੋਈ ਚੁਣਿਆਗਾ, ਉੱਥੇ ਕੋਈ ਪਾਰਟੀ ਪੂਲਟੀ ਸੀਗੀ, ਉੱਥੇ ਗਏ ਸੀ।
ਹਾਂ।
ਚੱਲ ਉਹਨਾਂ ਦੀ ਉੱਥੇ ਜਦ ਬਹਿਸ ਹੋ ਗਈ ਹੋਣੀ ਹੈ, ਅਸੀਂ ਕੁਝ ਕਹਿੰਦੇ ਨਹੀਂਗੇ ਮੁੰਡੇ ਦਾ।
ਹਾਂ। ਹਾਂ।
ਉੱਥੇ ਜਿਹਦੇ ਜੁਦੇ ਆ ਤੇ ਉਹਨਾਂ ਨੇ ਮੰਡੀਰ ਸੱਦ ਕੇ ਲਿਆ ਕੇ ਘਰ, ਨਹੀਂ ਤਾਂ ਮੇਰਾ ਘਰ ਸਾਰਾ ਪਾੜਿਆ, ਨਾਲੇ ਮੇਰੀ ਕੁੜੀ ਨੂੰ ਗਲਤ ਸ਼ਬਦ ਬੋਲ ਕੇ ਗਏ ਆ।
ਘਰੇ ਕੌਣ ਕੌਣ ਸੀ ਜਦੋਂ ਮੁੰਡੇ ਆਏ?
ਮੁੰਡੇ ਅਸੀਂ ਹੀ ਸੀਗੇ ਜੀ, ਮੁੰਡ ਲੜਕਾ ਮੇਰਾ ਬਾਅਦ ਚ ਆਇਆ ਜੀ, ਜਿਹੜੇ ਨਾਲ ਜਦੇ ਸੀਗੇ।
ਹੂੰ। ਤੇ ਕੀ
ਉਹਨੂੰ ਭਾਲ ਭੂਲ ਕੇ ਸਾਡੇ ਅੰਦਰ ਵੜ ਕੇ ਕਹਿੰਦੇ ਦੱਸਦੀ ਜਦੋਂ ਆ ਗਿਆ। ਉਹ- ਉਹਨਾਂ ਕੋਲੇ ਖੰਡੇ, ਕਿਰਪਾਨਾਂ,
ਕੀ ਸੀ ਉਹਨਾਂ ਦੇ ਕੋਲੇ ਮਾਰਨ ਵਾਸਤੇ? ਹੂੰ।
ਬਹੁਤ ਕੁਛ ਸੀਗਾ ਜੀ।
ਕੀ ਨੁਕਸਾਨ ਕਰਕੇ ਗਏ ਘਰ ਦਾ?
ਘਰ ਦਾ ਸਾਰਾ ਮੇਰਾ ਸਾਰਾ ਸਮਾਨ ਭੰਨ ਗਏ ਜੀ, ਤੇ ਉਹ ਸਾਰਾ ਮੇਰਾ ਮੋਟਰਸਾਈਕਲ ਭੰਨ ਗਏ। ਮੇਰੀ ਦੋਹਤੀ ਨੂੰ ਕਹਿੰਦੇ ਨਹੀਂ ਤੁਹਾਡਾ ਭਰਾ ਦੱਸ ਤੇ ਨਹੀਂ ਤੈਨੂੰ ਅਸੀਂ ਅੰਦਰ ਹੀ ਰੱਖਾਂਗੇ।
ਹੂੰ।
ਮੈਂ ਰੇੜਾ ਵੇਚਿਆ ਸੀਗਾ, ਮੈਂ ਮੇਰਾ ਲੜਕੇ ਦੀ ਪਹਿਲਾਂ ਡੈੱਥ ਹੋ ਗਈ, ਮੈਂ ਉਹਦੇ ਪੈਸੇ ਦੇਣੇ ਆ ਜਿਹੜੇ ਫੜ ਕੇ ਉਹ ਤੇ ਲਾਏ ਸੀ।
ਹੂੰ। ਹੂੰ।
ਉਹ ਮੈਂ ਰੇੜਾ ਵੇਚਿਆ ਸੀ, ਨਾਲ ਤਾਂ ਤੀਹ ਹਜ਼ਾਰ ਰੁਪਇਆ ਮੇਰਾ ਘਰੋਂ ਚੱਕ ਕੇ ਲੈ ਕੇ ਕੱਢ ਕੇ ਪੇਟੀ ਭੰਨ ਕੇ ਉਹਨਾਂ ਨੇ ਭੰਨੀ ਆ ਉਹ।
ਹੂੰ।
ਤੇ ਨਾਲੇ ਮੇਰੀ ਕੋਈ ਨੂੰਹ ਦੇ ਸੀਗੇ ਆਹ ਕਾਂਟੇ ਅੱਧਾ ਤੋਲਾ ਤੇ ਉਹ ਨਾਲ ਇਕੱਠੇ ਹੀ ਪਏ ਸੀ, ਉਹ ਇਕੱਠੇ ਹੀ ਚੱਕ ਕੇ ਲੈ ਗਏ ਜੀ ਅਲਮਾਰੀ ਚੋਂ ਕੱਢ ਕੇ ਜੀ।
ਹੂੰ। ਕਿੰਨੇ ਜਾਣੇ ਸੀ ਮੁੰਡੇ?
ਉਹ ਮੁੰਡੇ ਸੀਗੇ ਜੀ ਪੱਚੀ ਤੀਹ ਜਾਣੇ ਜੀ। ਪੰਜਾਂ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਪੰਜਾਂ ਛੇਆਂ ਨੂੰ, ਤੇ ਦੂਜੇ ਨੂੰ ਅਣਪਛਾਤੇ ਸੀਗੇ, ਮੂੰਹ ਬੰਨੇ ਵੇ ਸੀ, ਸਾਨੂੰ ਨਹੀਂ ਸੀ ਪਤਾ ਕੌਣ ਹੈ ਜੀ ਉਹ ਨਾਲ ਤੇ ਕੌਣ ਹੈ ਕੌਣ ਨਹੀਂ।
ਤੁਹਾਡਾ ਲੜਕਾ ਘਰੇ ਕਦੋਂ ਆਇਆ?
ਇਹ ਸਾਡਾ ਲੜਕਾ ਜਦੋਂ ਸਾਡੀ ਲੜਾਈ ਹੋਈ ਜਾਂਦੀ ਇੱਧਰ ਆ ਕੇ, ਉਹ ਵੀ ਇੱਥੋਂ ਇਕੱਲਾ ਆਉਂਦਾ ਸੀ, ਉਹਨੂੰ ਆਉਂਦੇ ਨੂੰ ਇਕੱਲੇ ਨੂੰ ਰਾਹ 'ਚ ਉੱਥੇ ਤੇ ਢਾਹ ਲਿਆ ਉਹਨਾਂ ਨੇ, ਉਹਦੇ ਆਹ ਵੱਜੀ ਹੱਡੀ ਤੇ, ਉੱਥੋਂ ਮੋਗਿਓ ਜਵਾਬ ਦਿੱਤਾ, ਸਿਰ ਦੀ ਸੱਟ ਆ ਜੀ ਉਹਦੇ, ਮੋਗਿਓ ਜਵਾਬ ਦਿੱਤਾ ਗਾ, ਫਰੀਦਕੋਟ ਭੇਜਣ ਦਾ ਹੁਣ ਕਹਿੰਦੇ ਆ ਜੀ।
ਹੂੰ। ਹੂੰ।
ਤੇ ਹੁਣ ਅਸੀਂ ਕਿੱਥੋਂ ਹੈ ਗਰੀਬ ਬੰਦੇ, ਅਸੀਂ ਕਿੰਨਾ ਇੱਥੋਂ ਇਲਾਜ ਕਰਾਈ ਜਾਈਏ?
ਕੀ ਮੰਗ ਕਰਦੇ ਹੋ?
ਹੁਣ ਮੰਗ ਤਾਂ ਸਾਡੀ ਕੀ ਹੈ ਵੀ ਸਾਡਾ ਇਨਸਾਫ ਕੀਤਾ ਜਾਵੇ ਜੀ।
ਥਾਣੇ ਗਏ ਸੀ?
ਹਾਂ, ਥਾਣੇ ਗਏ ਸੀਗੇ, ਮੁਲਾਜ਼ਮ ਆਏ ਸੀਗੇ, ਉਹ ਉੱਥੋਂ ਸਾਡੀ ਲੜਾਈ ਹੁੰਦੀ ਦੇਖ ਕੇ ਉੱਥੋਂ ਰਾਹ ਤੋਂ ਹੀ ਸਿੱਧਾ ਲੰਘ ਗਏ ਜੀ। ਸਾਡੀ ਕੋਈ ਗੱਲ ਨਹੀਂ ਸੁਣਵਾਈ ਕੀਤੀ ਉਹਨਾਂ ਨੇ, ਪੁਲਿਸ ਮੁਲਾਜ਼ਮਾਂ ਨੇ।
ਹੂੰ।
ਆਏ ਜ਼ਰੂਰ ਸੀ, ਆ ਕੇ ਉੱਥੋਂ ਕਿਸੇ ਨੇ।
ਦਰਖਾਸਤ ਦਿੱਤੀ ਥਾਣੇ?
ਹਾਂਜੀ ਹਾਂਜੀ, ਨਹੀਂ ਥਾਣੇ ਤਾਂ ਦਰਖਾਸਤ ਅਜੇ ਨਹੀਂ ਦਿੱਤੀ ਸੀਗੀ ਜੀ।
ਥਾਣੇ ਦਰਖਾਸਤ ਦੇ ਦਿੱਤੀ?
ਤੇ ਉਹ ਰਾਤ ਆ ਕੇ ਸਾਡੇ ਇੱਥੇ ਬਿਆਨ ਲੈ ਗਏ ਸੀਗੇ, ਸਾਡਾ ਘਰ ਦਾ ਸਾਰੇ ਹਾਲਾਤ ਦੇਖ ਗਏ ਸੀ, ਉਹਦਾ ਕਰਕੇ ਫਿਰ ਅਸੀਂ ਥਾਣੇ ਹਜੇ ਤੱਕ ਨਹੀਂ ਗਏ। ਉਹ ਕਹਿੰਦੇ ਪਰਚਾ ਤੁਹਾਡਾ ਥਾਣੇ ਆ ਜਾਊਗਾ, ਵੀ ਸਾਡੀ ਦਰਖਾਸਤ ਫੇਰ ਹਾਜ਼ਰ ਹੋਊਗੀ ਜੀ।
ਹੂੰ।
ਮੁੰਡਾ ਤੁਹਾਡਾ ਕਿਵੇਂ ਆ?
ਹਾਂ, ਮੁੰਡਾ ਸਾਡਾ ਬਹੁਤ ਸੀਰੀਅਸ ਆ ਜੀ।
ਕਿਹੜੇ ਹਸਪੀਟਲ ਆ?
ਇੱਥੇ ਮੋਗੇ ਹੈ ਜੀ ਸਰਕਾਰੀ ਹਸਪੀਟਲ ਦੇ ਵਿੱਚ। ਉੱਥੋਂ ਹੁਣ ਰੈਫਰ ਕਰਨ ਨੂੰ ਕਹਿੰਦੇ ਆ ਜੀ, ਫਰੀਦਕੋਟ ਭੇਜਣ ਨੂੰ, ਥੋੜਾ ਜ਼ਿਆਦਾ ਸੀਰੀਅਸ ਆ। ਇਹਨਾਂ ਨੇ ਪੱਚੀ ਤੀਹ ਜਣਿਆਂ ਨੇ, ਮੁੰਡਿਆਂ ਨੇ ਰਲ ਕੇ ਸਾਡੇ ਮੁੰਡੇ ਦਾ, ਨਾਲੇ ਮੁੰਡੇ ਦੀ ਵੱਧ ਟੁੱਕ ਕੀਤੀ, ਨਾਲੇ ਸਾਡਾ ਘਰ ਦਾ ਸਾਰਾ ਸਮਾਨ ਖਿਲਾਰ ਕੇ, ਨਾਲੇ ਸਾਡੇ ਘਰ ਦੇ ਇੱਟਾਂ ਉੱਟਾਂ ਮਾਰ ਕੇ ਗਏ ਆ।
ਤੁਹਾਡੇ ਵੀ ਸੱਟਾਂ ਵੱਜੀਆਂ?
ਆਹ ਦੇਖੋ ਜੀ, ਆ ਦੇਖ ਕਿਤੇ ਆ ਮੇਰੇ ਢੂਈ ਤੇ ਦੇਖੋ ਜੀ।
ਕੀ ਮਾਰਿਆ? ਕੀ ਮਾਰ ਕੇ ਗਏ?
ਕ- ਇੱਟਾਂ ਮਾਰੀਆਂ ਜੀ ਮੇਰੇ।
ਕਿਰਪਾਨਾਂ ਇੱਧਰ ਤਾਂ ਕਿਰਪਾਨ ਵੱਜੀ ਵੀ ਆ।
ਸੋਚਿਆ ਪਿਆ ਜੀ, ਇੱਥੋਂ ਪਤਾ ਨਹੀਂ ਮੈਨੂੰ ਸਾਹ ਨਹੀਂ ਆ ਰਿਹਾ।
ਹਾਂਜੀ ਆਂਟੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਪਰਮਜੀਤ ਕੌਰ।
ਤੁਹਾਡੇ ਬੇਟੇ ਦਾ ਨਾਮ ਕੀ ਹੈ?
ਸਤਪਾਲ ਸਿੰਘ। ਕੋਈ ਉੱਥੇ ਮ, ਧੂਰਕੋਟ ਕੋਈ ਪ੍ਰੋਗਰਾਮ ਸੀ, ਸਰਪੰਚ ਬਣਿਆ ਸੀ ਉੱਥੇ, ਮਾੜੀ ਮੋਟੀ ਜਿਹੀ ਬਹਿਸ ਹੋਈ ਆ, ਜਮੇ ਬੇਮਲੂਮੀ।
ਹੂੰ ਹੂੰ
ਉਹ ਮੁੜ ਕੇ ਬਾਅਦ ਚ ਇੱਥੇ ਪੰਜ ਛੇ ਮੁੰਡੇ ਆ ਗਏ, ਕਹਿੰਦੇ ਪਾਲੀ ਕਿੱਥੇ ਆ? ਮੈਂ ਇਹਦੇ ਡੈਡੀ ਨੂੰ ਕਹਿਤਾ ਵੀ ਜਾ ਤੂੰ ਵੇਖ ਕੇ ਆ ਬਾਹਰ ਬਾਜਾ ਕੌਣ ਮਾਰੀ ਜਾਂਦਾ। ਇਹਨੇ ਕਹਿਤਾ ਵੀ ਹੈ ਹੀ ਨਹੀਂਗਾ ਸਾਡਾ ਮੁੰਡਾ ਘਰੇ। ਜਦੋਂ ਉੱਠ ਗਏ ਤੇ ਬਾਅਦ ਚ ਫੇਰ ਮੁੰਡਾ ਘਰੇ ਆ ਗਿਆ, ਉਦੋਂ ਫੇਰ ਉਹ ਬਾਰਾਂ ਤੇਰਾਂ ਜਣੇ ਆ ਗਏ। ਜਦੋਂ ਇੱਟਾਂ ਉੱਟਾਂ ਬਹੁਤ ਮਾਰ ਗਏ, ਬਹੁਤ ਬੁਰਾ ਹਾਲ ਕਰ ਗਏ। ਜਦੋਂ ਮੁੰਡੇ ਨੂੰ ਲੈ ਕਿਰਪਾਨਾਂ ਕਿਰਪੂਨਾਂ ਲੈ ਕੇ ਦੂਰੀ ਤੋਂ ਫੇਰ ਬਾਹਲੇ ਮੁੰਡੇ ਲੈ ਕੇ ਫੇਰ ਆ ਗਏ। ਫੇਰ ਆਂਦੇ ਵੀ ਤੁਹਾਡਾ ਮੁੰਡਾ ਦੱਸੋ ਕਿੱਥੇ ਆ, ਸੱਸ ਤਾਂ ਉਹਨੂੰ ਹੀ ਮਾਰਨਾ, ਮੁੰਡੇ ਨੂੰ ਹੀ ਮਾਰਨਾ।
ਹੂੰ
ਫਿਰ ਕੁੜੀ ਸੀ ਆ ਮੇਰੀ ਦੋਹਤੀ ਕੱਲੀ, ਇਹਨੂੰ ਬਹੁਤ ਪੁੱਠਾ ਸਿੱਧਾ ਬੋਲ ਕੇ ਕਹਿੰਦੇ, ਨਹੀਂ ਤੇਰਾ ਭਰਾ ਦੱਸ ਕਿੱਥੇ ਆ, ਨਹੀਂ ਤੇਰੇ ਤੈਨੂੰ ਚੱਕ ਕੇ ਲਿਜਾਵਾਂਗੇ ਅਸੀਂ।
ਹੂੰ ਹੂੰ
ਨਾਲੇ ਅੰਦਰੋਂ ਸਮਾਨ ਸੱਤੂ ਲੈ ਕੇ ਚੱਕ ਕੇ ਪੈਸਾ ਧੇਲਾ, ਨਾਲੇ ਆ ਸਮਾਨ ਸਾਰਾ ਖਰਾਬ ਕਰ ਗਏ।
ਕੀ ਮੰਗ ਕਰਦੇ ਹੋ ਤੁਸੀਂ?
ਅਹ ਸਾਡਾ ਨੁਕਸਾਨ ਹੋਇਆ ਤੇ ਕੀ ਮੇਰੇ ਪੁੱਤ ਦਾ ਹੋਇਆਗਾ। ਬਸ ਅਸੀਂ ਇਨਸਾਫ ਦੀ ਮੰਗ ਕਰਦੇ ਆ।
ਹਾਂਜੀ, ਕੀ ਨਾਮ ਆ ਤੁਹਾਡਾ?
ਮਨਜੀਤ ਕੌਰ।
ਜੀ ਜੀ ਕੀ ਮਾਮਲਾ ਹੋਇਆ ਰਾਤ ਕਿਤੇ ਤੁਹਾਡੇ ਵੀ ਸੱਟਾਂ ਮਾਰ ਗਏ?
ਮਾਮਲਾ ਕੀ, ਇਹਨਾਂ ਦੀ ਜਵਾਕਾਂ ਦੇ ਲੈ- ਆਏ ਆ, ਉਹ ਘਰੇ ਸੀਗੇ ਤੇ ਉਹਨਾਂ ਨੇ ਜਦੋਂ ਆ ਕੇ ਇੱਥੇ ਬਾਹਲੇ ਜਣੇ, ਪੱਚੀ ਤੀਹ ਜਣੇ ਸੀਗੇ, ਤੇ ਸਾਰਿਆਂ ਨੇ ਕੋਈ ਪੁੱਛਿਆ ਨਹੀਂ, ਦੱਸਿਆ ਨਹੀਂ, ਆਉਣ ਸਾਰ ਹੀ ਢਾਹ ਲਏ।
ਹੂੰ ਅੱਛਾ। ਹੂੰ
ਤੇ ਸਾਡੇ ਤਾਂ ਹਨੱਕਾਂ ਹੀ ਸੱਟਾਂ ਮਾਰ ਕੇ, ਮੁੰਡੇ ਮੇਰੇ ਦੇ ਕਿਰਪਾਨ ਮਾਰ ਕੇ ਬਾਂਹ ਪਾੜ ਗਏ ਆ।
ਹੂੰ
ਤੇ ਨਾਲੇ ਜਿਹੜੇ ਮੁੰਡੇ ਨੇ ਮੇਨ ਜਿਹਦੇ ਨਾਲ ਲੜਨ ਆਏ ਸੀਗੇ, ਉਹਦਾ ਤਾਂ ਬੁਰਾ ਹਾਲ ਹੀ, ਉਹ ਤਾਂ ਸੀਰੀਅਸ ਆ ਵਿਚਾਰਾ, ਉਹਨੂੰ ਤਾਂ ਫਰੀਦਕੋਟ ਚੁਕਾਤਾ ਇੱਥੋਂ।
ਹੂੰ ਹੂੰ
ਤੇ ਜਿਹੜਾ ਮੇਰਾ ਮੁੰਡਾ, ਉਹਨੂੰ ਅਸੀਂ ਘਰੇ ਲੈ ਆਏ ਸੀਗੇ ਵੀ ਉਹਨੂੰ ਚੱਲ ਉਹਦਾ ਡੈਡੀ ਆਂਦਾ ਵੀ ਨਹੀਂ ਆਪਾਂ ਕਰਵਾਉਣਾ ਕੁਛ ਵੀ, ਘਰੇ ਲੈ ਆਂਦਾ ਉਹਨੂੰ।
ਅੱਛਾ। ਹੂੰ
ਹਨਾ ਕਈ ਰਾਹ, ਉਹ ਤਾਂ ਦੋ ਮਹੀਨਿਆਂ ਪਿੱਛੋਂ ਗੱਡੀ ਤੋਂ ਆਇਆ ਸੀ ਵਿਚਾਰਾ।
ਹੂੰ ਤੇ ਛਡਾਉਣ ਦੀ ਕੋਸ਼ਿਸ਼ ਕਰਦੇ ਤਾਂ ਮਾਰ?
ਉਹ ਗੱਡੀ ਤੋਂ ਹਾਂ, ਅਸੀਂ ਛਡਾਉਣ ਦੀ ਕੋਟ ਉਹਨੂੰ, ਉਹਦਾ ਕੋ ਛਡਾਉਣ ਚ ਵੀ ਹੈ ਨਹੀਂ ਸੀਗਾ ਜਿਹਦੇ ਕਿਰਪਾਨ, ਹਾਂ, ਖੜਾ ਅੰਦਰ, ਖੜਾ ਵੀ ਅੰਦਰਲੇ ਪਾਸੇ ਸੀ ਬਾਹਰ ਚ, ਤੇ ਉਹਦੇ ਤਾਂ ਹਨੱਕ ਕੋਈ ਕਿਰਪਾਨ ਮਾਰ ਗਿਆ ਮੇਰੇ।
ਹੂੰ ਖੜੇ ਨੂੰ ਮਾਰ ਗਏ? ਹੂੰ
ਮੈਂ ਇਹਨਾਂ ਤੋਂ ਛਡਾਉਂਦੀ ਸੀਗੀ ਤੇ ਮੇਰੇ ਪੈਰ ਤੇ ਇੱਟ ਮਾਰੀ ਗਿੱਟੇ ਤੇ। ਆਵੇ ਘਰੇ ਅੰਦਰ ਹੀ ਬੈੱਡ ਤੇ ਪਿਆ ਉਹ।
ਹਾਂਜੀ, ਕੀ ਨਾਮ ਹੈ ਤੁਹਾਡਾ?
ਰਾਜਵੀਰ ਸਿੰਘ ਹੈ ਜੀ।
ਰਾਜਵੀਰ, ਕੀ ਹੋਇਆ ਤੁਹਾਡੇ ਸੱਟਾਂ ਲੱਗੀਆਂ?
ਰਾਤ ਜੀ ਮੈਂ ਬਾਜ਼ਾਰੋਂ ਆਇਆ ਸੀਗਾ ਤੇ ਇੱਥੇ ਆਪਣੇ ਲੜਾਈ ਹੋਈ ਜਾਂਦੀ ਸੀਗੀ।
ਹਾਂ। ਅੱਛਾ।
ਮੈਂ ਜਦੋਂ ਆ ਕੇ ਪੁੱਛਿਆ ਵੀ ਕੀ ਗੱਲ ਆ, ਬਾਈ ਨੇ ਜੀ ਆ ਕੇ ਮੇਰੇ ਸੱਟਾਂ ਮਾਰ ਗਏ।
ਹੂੰ। ਕੌਣ ਸੀ?
ਅਣਪਛਾਤੇ ਸੀਗੇ, ਪਤਾ ਨਹੀਂ ਕੌਣ ਸੀਗੇ ਕੌਣ ਨਹੀਂ। ਮੈਂ ਤਾਂ ਹਲੇ ਰਾਤ ਹੀ ਗੱਡੀ ਤੋਂ ਆਇਆ ਸੀਗਾ।
ਕਿੰਨੇ ਕਿੰਨੇ ਜਾਣੇ ਸੀ?
ਇਹ ਸੀਗੇ ਦਸ ਪੰਦਰਾਂ ਜਣੇ ਸੀਗੇ।
ਹੂੰ।
ਕੀ ਕਿਹਾ ਤੁਸੀਂ ਉਹਨਾਂ ਨੂੰ?
ਆਪਾਂ ਤਾਂ ਕੁਛ ਵੀ ਨਹੀਂ ਕਿਹਾ, ਮੈਨੂੰ ਪੁੱਛਦੇ ਵੀ ਮੁੰਡਾ ਕਿੱਥੇ ਆ ਦੂਜਾ ਜਿਹਦੇ ਨਾਲ ਲੜਾਈ ਸੀ। ਮੈਂ ਕਿਹਾ ਵੀ ਆਪਾਂ ਨੂੰ ਪਤਾ ਨਹੀਂ ਕਿੱਥੇ ਆ, ਵੀ ਮੈਂ ਤਾਂ ਹੁਣੇ ਗੱਡੀ ਤੋਂ ਹੀ ਆਇਆ ਹਲੇ।
ਹੂੰ ਹੂੰ
ਬਾਹ ਕੋਈ ਸੁਣੀ ਨਹੀਂ ਉਹਨਾਂ ਨੇ, ਆਉਣ ਸਾਰ ਸੱਟਾਂ ਮਾਰਨ ਲੱਗ ਗਏ।
ਹੂੰ ਕੀ ਮਾਰੇ ਸੱਟਾਂ ਦਾ ਤੁਹਾਡੇ ਹਸਬੰਡ ਨੂੰ?
ਉਹ ਉਹ ਮਾਰੀ ਕਿਰਪਾਨ ਮਾਰੀ ਆ ਤੇ ਡਾਂਗ ਮਾਰੀ ਸਿਰ 'ਚ, ਇੱਕ ਹੋਰ ਮਾਰਨ ਲੱਗੇ ਸੀ, ਉਹਦੇ ਹੱਥ ਮੂਹਰੇ ਕਰ ਲਿਆ, ਉਹਦਾ ਬਾਂਹ ਦਾ ਮਾਸ ਪਾਟ ਗਿਆ।
ਹੂੰ ਹੂੰ ਕੀ ਮੰਗ ਕਰਦੇ ਹੋ?
ਮੰਗ ਵੀ ਇਨਸਾਫ ਮਿਲਣਾ ਚਾਹੀਦਾ। ਮੈਂ ਤਾਂ ਹਲੇ ਕੱਲ੍ਹ ਨੂੰ ਗੱਡੀ ਤੇ ਤੁਰਨਾ ਸੀਗਾ ਤੇ ਹੁਣ ਕਿੱਥੇ ਮੰਜੇ ਤੇ ਬਹਿ ਗਏ ਮੈਨੂੰ।
ਅਮਨਦੀਪ ਕੌਰ।
ਅਮਨਦੀਪ ਜੀ, ਅੱਜ ਤੁਸੀਂ ਹਸਪੀਟਲ ਆਏ ਹੋ, ਕੀ ਹੋਇਆ ਵਾ, ਕਾਹਤੋਂ ਆਏ ਹੋ?
ਹਾਂਜੀ ਸਰ, ਇਹ ਮੇਰਾ ਬ੍ਰਦਰ ਆ ਜੀ। ਇਹਨਾਂ ਦੇ ਕਿਸੇ ਮੁੰਡੇ ਨੇ ਸੱਟ ਮਾਰੀ। ਬਾਰਾਂ ਤੇਰਾਂ ਜਾਣੇ ਸੀਗੇ ਮੁੰਡੇ, ਇਹ ਬੈਠੇ ਸੀ। ਇਹਨਾਂ ਨਾਲ ਕੋਈ ਜਿੱਦ ਬਹਿਸ ਪਹਿਲਾਂ ਹੋਈ ਹੋਊਗੀ। ਇਹ ਨੋਰਮਲ ਸੀ, ਇਹਨਾਂ ਨੂੰ ਪਤਾ ਨਹੀਂ ਸੀ। ਜਦੋਂ ਉਹ ਆਏ, ਕੰਧਾਂ ਟੱਪ ਕੇ ਆ ਗਏ ਘਰੇ, ਇਹ ਬੈਠੇ ਸੀ। ਜਦੋਂ ਇਹ ਬੈਠੇ, ਇਹਨਾਂ ਸੱਟਾਂ ਫੇਟਾਂ ਮਾਰੀਆਂ ਉਹਨਾਂ ਨੇ, ਇੱਟਾਂ ਉੱਟਾਂ ਚਲਾਈਆਂ ਤੇ ਇਹਨਾਂ ਦੇ ਜਦੋਂ ਵੀ ਬਾਹਲਾ ਨੁਕਸਾਨ ਹੋ ਗਿਆ। ਮੇਰੇ ਡੈਡੀ ਦੇ ਵੀ ਮਾਰੀ ਸੱਟ, ਇਹਨਾਂ ਦੇ ਵੀ ਮਾਰੀ। ਜਦੋਂ ਇਹਨਾਂ ਦੇ ਉਹਨਾਂ ਨੇ ਸੱਟਾਂ ਫੇਟਾਂ ਮਾਰੀਆਂ, ਸਾਡੇ ਆਂਢੀ ਗੁਆਂਢੀ ਆਏ ਆਏ ਤਾਂ ਇਹਨਾਂ ਨੂੰ ਹਸਪੀਟਲ ਲੈ ਗਏ ਜਾ ਕੇ ਨਿਹਾਲ ਸਿੰਘ ਵਾਲੇ। ਜਦੋਂ ਹਸਪੀਟਲ ਲੈ ਗਏ ਤੇ ਉਹ ਮਗਰੋਂ ਫੇਰ ਆਏ, ਫੇਰ ਉਹ ਚੌਦਾਂ ਪੰਦਰਾਂ ਜਾਣੇ ਆਏ ਖੰਡੇ ਕਿਰਪਾਨਾਂ ਲੈ ਕੇ। ਸਾਡੇ ਬੱਚੇ ਸੀਗੇ ਘਰੇ, ਮੇਰੀ ਮੰਮੀ ਹੁਣੀ ਸੀਗੇ ਘਰੇ। ਜਦੋਂ ਉਹ ਆਏ, ਉਹਨਾਂ ਨੇ ਇਹਨਾਂ ਨੂੰ ਭਾਲ ਰਹੇ ਸੀ, ਕਹਿੰਦੇ ਅਸੀਂ ਇਹਨਾਂ ਨੂੰ ਵੱਢਣਾ ਆਏਗਾ ਵੀ ਉਹ ਕਿੱਥੇ ਆ। ਉਹ ਕਹਿੰਦੇ ਵੀ ਉਹ ਤਾਂ ਘਰੇ ਹੈ ਨਹੀਂ ਗੇ, ਉਹਨਾਂ ਨੂੰ ਤਾਂ ਹਸਪੀਟਲ ਲੈ ਕੇ ਗਏ, ਵੀ ਤੁਸੀਂ ਤਾਂ ਸੱਟਾਂ ਮਾਰ ਕੇ ਗਏ ਉਹਨਾਂ ਦੇ। ਜਦੋਂ ਉਹ ਲੈ ਗਏ ਇਹਨਾਂ ਨੂੰ ਤੇ ਫਿਰ ਉਹ ਅੰਦਰਾਂ 'ਚ ਵੜ ਗਏ, ਇਹਨਾਂ ਨੂੰ ਭਾਲਣ ਲੱਗ ਗਏ ਕਮਰਿਆਂ 'ਚ, ਕੰਧਾਂ ਟੱਪ ਕੇ ਅੰਦਰ ਵੜੇ, ਕਮਰਿਆਂ 'ਚ ਭਾਲਣ ਲੱਗ ਗਏ। ਤੇ ਫਿਰ ਉਸ ਤੋਂ ਬਾਅਦ ਮੇਰੀ ਮੰਮੀ ਹੁਣੀ ਕਹਿੰਦੇ ਵੀ ਉਹ ਤਾਂ ਹਸਪੀਟਲ ਦਾਖਲ ਆ ਗਏ, ਵੀ ਤੁਸੀਂ ਇੱਥੇ ਕੀ ਭਾਲਦੇ ਆਂਗੇ। ਫਿਰ ਉਹਨਾਂ ਨੇ ਕੀ ਕਰਿਆ, ਉਹ ਅੰਦਰਾਂ 'ਚ ਵੜ ਗਏ, ਇਹਨਾਂ ਨੂੰ ਭਾਲਣ ਲੱਗ ਗਏ। ਭਾਲ ਕੇ ਉਹਨਾਂ ਨੇ ਨਾਲੇ ਤਾਂ ਸਾਰਾ ਮੋਟਰਸਾਈਕਲ ਭੰਨਤਾ, ਇਨਵਰਟਰ ਤਿੱਕਰ ਨਹੀਂ ਛੱਡਿਆ, ਉਹ ਵੀ ਭੰਨਤਾ, ਦਾਲ ਸਬਜ਼ੀ ਆਟਾ ਵਗੈਰਾ ਸਾਰਾ ਕੁਛ ਖਿਲਾਰਤਾ। ਜਦੋਂ
ਤੇ ਤੁਹਾਡੇ ਇਹ ਇਹ ਸਿਰਫ ਇਕੱਲੇ ਇਹਨਾਂ ਬੰਦਿਆਂ ਦੀ ਸੱਟ ਵੱਜੀ ਜਾਂ ਹੋਰ ਵੀ ਬੰਦਿਆਂ?
ਨਹੀਂ ਜੀ, ਇਹਨਾਂ ਦੇ ਨਹੀਂ ਵੱਜੀ, ਮੇਰੇ ਡੈਡੀ ਦੇ ਬਹੁਤ ਸੱਟਾਂ ਨੇ। ਇਹਨਾਂ ਦੇ ਤਾਂ ਦੇਖ ਸਕਦੇ ਤੁਸੀਂ ਹਾਲਤ ਕੀ ਹੋਈ ਆ। ਮੇਰੇ ਚਾਚੇ ਹੁਣੀ ਬਾਹਰ 'ਚ ਖੜੇ ਸੀਗੇ। ਹੁਣ ਇੰਨੇ ਮੁੰਡੇ ਕ ਖੰਡੇ ਕਿਰਪਾਨਾਂ ਨੰਗੀਆਂ ਲਈ ਫਿਰਦੇ ਸੀ, ਉਹਨਾਂ ਕੋਲੇ ਕੌਣ ਜਾਂਦਾ, ਕੌਣ ਹਟਾਉਂਦਾ ਉਹਨਾਂ ਨੂੰ? ਉਹ ਖੜੇ ਦੇਖ ਰਹੇ ਸੀ। ਜਿੰਨੇ ਵੀ ਸਾਡੀ ਗਲੀ ਦੇ ਦੇ ਸਾਰਿਆਂ ਦੇ ਕਿਸੇ ਨਾ ਕਿਸੇ ਦੇ ਉਹ ਮਾਰ ਕੇ ਗਏ ਆ।
ਤੇ ਹੁਣ ਤੁਹਾਡੇ ਭਰਾ ਦੀ ਹਾਲਤ ਕਿੱਦਾਂ ਦੀ ਹੈ?
ਇਹਨਾਂ ਦੀ ਹਾਲਤ ਬਹੁਤ ਬੁਰੀ ਹੈ ਜੀ, ਹੋਸ਼ 'ਚ ਨਹੀਂ ਆ ਰਹੇ, ਇਹਨਾਂ ਨੂੰ ਕੋਈ ਹੋਸ਼ ਨਹੀਂ ਹੈ।
ਤੇ ਹੁਣ ਡਾਕਟਰ ਕੀ ਕਹਿ ਰਹੇ ਆ?
ਡਾਕਟਰ ਰੈਫਰ ਕਰਨ ਨੂੰ ਕਹਿ ਰਹੇ ਆ। ਐਕਸਰਾ ਵਗੈਰਾ ਕਰਵਾਇਆ, ਇਹ ਨੱਕ ਵਾਲੀ ਹੱਡੀ ਟੁੱਟ ਕੇ ਵਿੱਚ ਚਲੀ ਗਈ ਹੈਗੀ, ਆਹ ਵਾਲੀ ਹੱਡੀ ਕਰੈਕ ਹੋ ਗਈ ਹੈਗੀ ਮੱਥੇ ਵਾਲੀ।
ਕਿੱਥੇ ਰੈਫਰ ਕੀਤਾ ਇਹਨਾਂ ਨੂੰ?
ਇਹਨਾਂ ਨੂੰ ਇੱਥੇ ਕਰਿਆ, ਫਰੀਦਕੋਟ ਕਰਿਆ।
ਕੀ ਮੰਗ? ਅਹ,
ਮੰਗ ਬਸ ਸਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ। ਸਾਡਾ ਜਿਹੜਾ ਨੁਕਸਾਨ ਹੋਇਆ ਏ ਇਹ ਇਹਨਾਂ ਦੇ ਹੁਣ ਚਲੋ ਆਏ ਆ, ਹੁਣ ਇਲਾਜ ਤਾਂ ਅਸੀਂ ਕਰਵਾ ਲਾਂਗੇ ਹੈ ਨਾ, ਤੇ ਪਰ ਉਹਨਾਂ ਨੂੰ ਨੁਕਸਾਨ ਭਰਨਾ ਚਾਹੀਦਾ ਹੈ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸਰੇਆਮ ਉਹਨਾਂ ਨੇ ਗੁੰਡਾਗਰਦੀ ਕਰੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮਨਦੀਪ ਸਿੰਘ ਜੀ।
ਮਨਦੀਪ ਸਿੰਘ ਜੀ, ਰਾਤ ਅ, ਤੁਹਾਡੀ ਲੜਾਈ ਹੋਈ ਹੈ, ਕੀ ਕਾਰਨ ਸੀ?
ਮੈਂ ਜੀ ਉੱਧਰ ਮੇਰੇ ਮਾਮੇ ਕੇ ਰਿਸ਼ਤੇਦਾਰਾਂ ਦੇ ਘਰ ਆ ਜੀ, ਉੱਧਰੋਂ ਮੈਂ ਆਈ ਜਾਂਦਾ ਸੀਗਾ ਰੋਟੀ ਰੋਟੀ ਖਾ ਕੇ। ਇਹਨਾਂ ਨੂੰ ਪਤਾ ਨਹੀਂ ਕਿਹੜੀ ਖੁੰਦਕ ਬਾਈ 'ਚ ਪਤਾ ਨਹੀਂ ਮੇਰੇ ਜੀ, ਮੈਂ ਤੁਰਿਆ ਜਾਂਦਾ ਸੀਗਾ ਅਤੇ ਖੰਡੇ ਕਿਰਪਾਨਾਂ ਲੈ ਕੇ ਮੇਰੇ ਦੁਆਲੇ ਹੋ ਕੇ ਮੇਰੇ ਮਾਰਨ ਲੱਗ ਗਏ ਮਗਰ ਦੀ ਇੱਕੋ ਦਮ।
ਤੇ ਉਹ ਤਾਂ ਇਲਜ਼ਾਮ ਲਗਾ ਰਹੇ ਆ ਤੁਹਾਡੇ ਤੇ ਜੀ ਤੇ ਤੁਸੀਂ ਕਾਫੀ ਜਣੇ ਸੀਗੇ ਤੇ ਉਹਨਾਂ ਤੇ ਹਮਲਾ ਕੀਤਾ ਖੰਡੇ ਕਿਰਪਾਨਾਂ ਲੈ ਕੇ।
ਨਹੀਂ ਜੀ, ਕਾਫੀ ਜਾਣੇ ਕਿਹੜੇ ਸੀਗੇ ਜੀ, ਬਸ ਮੈਂ ਸੀਗਾ ਜੀ, ਇੱਕ ਆਹ ਮੁੰਡਾ ਸੀਗਾ ਜੀ, ਦੋ ਜਾਣੇ ਸੀਗੇ ਸਿਰਫ।
ਤੁਸੀਂ ਕੀ ਕਰਦੇ ਪਏ ਸੀ ਉੱਥੇ?
ਉੱਧਰ ਜੀ ਮੇਰੇ ਰਿਸ਼ਤੇਦਾਰੀ ਦਾ ਘਰ ਆ, ਮੈਂ ਉੱਧਰ ਗਿਆ ਵਾ ਸੀਗਾ ਆਪਦੇ ਮਾਮੇ ਦੇ ਮੁੰਡੇ ਕੋਲੇ ਜੀ।
ਅੱਛਾ ਜੀ।
ਉੱਧਰੋਂ ਮੈਂ ਰੋਟੀ ਰੂਟੀ ਖਾ ਕੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਮੈਂ ਚੱਲ ਜਾਂਦਾ। ਅਤੇ ਜਦੋਂ ਮੈਂ ਗਲੀ ਵਿੱਚੋਂ ਨਿਕਲਿਆ, ਜਦੋਂ ਮੈਂ ਆਇਆ ਮੋੜ 'ਤੇ, ਅਤੇ ਇਹ ਮੇਰੇ ਖੰਡੇ ਕਿਰਪਾਨਾਂ ਲੈ ਕੇ ਦੁਆਲੇ ਹੋ ਗਏ, ਕਹਿੰਦੇ ਹਾਂ ਹਾਂ ਤੁਸੀਂ ਗਲੀਆਂ ਵਿੱਚ ਕੀ ਕਰਦੇ ਆ।
ਅ, ਤੁਸੀਂ ਕਿੰਨੇ ਜਣੇ ਸੀਗੇ?
ਅਸੀਂ ਦੋ ਜਾਣੇ ਸੀਗੇ ਸਿਰਫ ਜੀ।
ਸਿਰਫ ਦੋ ਜਣੇ?
ਹਾਂਜੀ, ਸਿਰਫ ਦੋ ਜਣੇ।
ਤੇ ਇੱਟਾਂ ਰੋੜੇ ਵੀ ਚੱਲੇ ਆ
ਹਾਂਜੀ, ਇੱਟਾਂ ਰੋੜੇ ਚੱਲੇ, ਉਹਨਾਂ ਨੇ ਇੱਟਾਂ ਚਲਾਈਆਂ ਸਾਡੇ 'ਤੇ। ਹਾਂ।
ਤੁਹਾਡੇ ਤੇ?
ਹਾਂਜੀ।
ਤੇ ਅ, ਅ, ਤੁਹਾਡੇ ਵੱਲੋਂ ਕਿੰਨੇ ਜਣੇ ਦਾਖਲ ਹੋਏ ਆ?
ਸਾਡੇ ਵੱਲ ਤਾਂ ਮੈਂ ਦਾਖਲ ਹੋਇਆ ਜੀ, ਮੇਰੇ ਇੱਕ ਇੱਥੇ ਮਾਰਿਆ ਖੰਡਾ ਜੀ, ਦੋ ਸਿਰ 'ਚ ਖੰਡੇ ਮਾਰੇ ਵੇ ਆ।
ਅੱਛਾ ਜੀ।
ਹਾਂਜੀ।
ਕੀ ਕੀ ਕਾਰਨ ਕੀ ਸੀ ਇਹ ਇਹ ਲੜਾਈ ਦਾ, ਕੁਛ ਕਾਹਤੋਂ ਹੋਈ ਹੈ?
ਕਾਰਨ ਤਾਂ ਜੀ ਮੈਨੂੰ ਪਤਾ ਨਹੀਂ ਜੀ, ਉਹਨਾਂ ਨੂੰ ਹੀ ਪਤਾ ਹੋਊਗਾ ਕੀ ਕਾਰਨ ਆ, ਪਤਾ ਨਹੀਂ ਕਿਹੜੀ ਖੁੰਦਕਬਾਜ਼ੀ 'ਚ ਮਾਰਿਆ ਜੀ।
ਤੁਸੀਂ ਇੱਕੋ ਹੀ ਮੁਹੱਲੇ ਦੇ ਹੋ?
ਨਹੀਂ ਨਹੀਂ, ਮੈਂ ਇੱਧਰ ਇਹਨਾਂ ਦਾ ਮਰੋਰ ਬਸਤੀ ਦਾ, ਮੈਂ ਜੈ ਹਿੰਦ ਬਸਤੀ ਦਾ ਪਰਲੇ ਮੁਹੱਲੇ ਦਾ। ਇੱਧਰ ਮੇਰੀ ਰਿਸ਼ਤੇਦਾਰੀ ਮਾਮੀ ਕਾ ਘਰ ਆ, ਮਾਮੇ ਕਾ।
ਹੈ ਨੇੜੇ ਨੇੜੇ ਹੀ ਹੈ ਕਿ ਦੂਰ ਹੈ?
ਹਾਂ, ਹੈ ਨੇੜੇ ਨੇੜੇ ਹੀ ਆ ਬਸਤੀਆਂ।
ਕੀ ਕੀ ਮੰਗ ਕਰਦੇ ਹੋ?
ਸਾਨੂੰ ਭਾਅ ਜੀ ਇਨਸਾਫ ਚਾਹੀਦਾ ਜੀ। ਸੱਚ ਤਾਂ ਮੂਹਰੇ ਆ ਹੀ ਜਾਂਦਾ ਜੀ, ਤੁਹਾਨੂੰ ਪਤਾ ਜੀ। ਉਹਨਾਂ ਨੇ ਤਾਂ ਬੇਕਸੂਰ ਸੀਗੇ, ਸਾਡੇ ਬੇਕਸੂਰ, ਅਸੀਂ ਤਾਂ ਖਾਲੀ ਹੱਥ ਸੀਗੇ, ਇਹਨਾਂ ਕੋਲੇ ਖੰਡੇ ਕਿਰਪਾਨਾਂ, ਪਿਓ ਕੋਲੇ ਡਾਂਗ ਫੜੀ ਵੀ, ਮੁੰਡੇ ਕੋਲੇ ਕਿਰਪਾਨ, ਬਸ ਮਾਰਨ ਲੱਗ ਗਏ ਮਗਰ ਦੀ ਮੇਰੇ।
ਤੇ ਤੁਹਾਨੂੰ ਬਚਾਉਣ ਨਹੀਂ ਆਇਆ ਕੋਈ?
ਮੇਰੇ ਬਚਾਉਣ ਲਈ ਆਹ ਮੁੰਡਾ ਸੀਗਾ ਜੀ, ਇਹਨੇ ਹਟਾਏ ਵੀ, ਪਰ ਮਾਰੀ ਗਏ ਜੀ ਫਿਰ।
ਕਾਰਨ ਦਾ ਨਹੀਂ ਪਤਾ ਤੁਹਾਨੂੰ?
ਕਾਰਨ ਦਾ ਨਹੀਂ ਪਤਾ ਜੀ।
ਹਾਂਜੀ ਮੰਗਲ ਸਰ, ਅ, ਇੱਕ ਬਾਬਾ ਜੀਵਨ ਸਿੰਘ ਨਗਰ ਦਾ ਮਸਲਾ ਹੈ ਜੀ, ਕੀ ਮਸਲਾ ਸੀ ਤੇ ਅ, ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ ਵਿੱਚ?
ਮਸਲਾ ਵੀਰ ਜੀ ਇਹ ਸੀ ਵੀ ਰਾਤ ਫੋਨ ਆਇਆ ਸੀ, ਮੈਂ ਡਿਊਟੀ ਅਫਸਰ ਸੀਗਾ, ਮੈਨੂੰ ਕੋਈ ਆਪਣੇ ਤਕਰੀਬਨ ਸੱਤ ਕੁ ਵਜੇ ਫੋਨ ਆਇਆ ਵੀ ਆਹ ਗੱਲ ਹੋ ਗਈ, ਉੱਥੇ ਲੜਾਈ ਹੋ ਜਾਂਦੀ। ਮੈਂ ਤੇ ਮੇਰੇ ਨਾਲ ਇੱਕ ਮੁਲਾਜ਼ਮ ਸੀਗਾ ਹੌਲਦਾਰ, ਅਸੀਂ ਗਏ ਮੌਕੇ ਤੇ ਉੱਥੇ ਉੱਥੇ ਜਾ ਕੇ ਦੇਖਿਆ। ਚਲੋ ਅਸੀਂ ਜਦੋਂ ਗੱਡੀ ਮੰਨ ਲਓ ਖੜਾਈ ਤੋਂ ਬੰਦੇ ਤਾਂ ਭੱਜ ਗਏ ਸਾਡੀਆਂ ਲਾਈਟਾਂ ਦੇ ਸਾਹਮਣੇ, ਅਸੀਂ ਉਹਨਾਂ ਦੇ ਮਗਰ ਭੱਜੇ। ਚਲੋ ਉਹ ਰਸਤੇ ਸਾਨੀ ਉਹਨਾਂ ਨੂੰ ਰਸਤਾ ਪਤਾ ਸੀ, ਉਹ ਨਿਕਲਣ ਕੋਲ ਗਿਆ, ਡਾਂਗਾ ਡੋਂਗਾ ਸੀ ਉਹਨਾਂ ਕੋਲ ਮੰਨ ਲਓ, ਤੇ ਉਹ ਸੱਟਾਂ ਉਹਨਾਂ ਨੇ ਮਾਰੀਆਂ ਦੋ ਤਿੰਨ ਬੰਦਿਆਂ ਦੇ, ਉਹ ਦਾਖਲ ਵੀ ਨੇ ਸਿਵਲ ਹਸਪਤਾਲ ਮੋਗੇ ਦਾਖਲ ਨੇ ਉਹ।
ਹੂੰ ਜੀ ਹੂੰ ਠੀਕ।
ਹਾਂਜੀ,
ਹੁਣ ਸਰ ਕੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ
ਮੰਨ ਲਓ ਜਿਹੜਾ ਵੀ ਕੋਈ ਬਿਆਨ ਆਪਾਂ ਲਿਖਣ ਜਾਵਾਂਗੇ, ਜੋ ਵੀ ਕਾਰਵਾਈ ਹੋਊਗੀ ਉਹਦੇ ਮੁਤਾਬਕ ਜਾਨੀ ਉਹਨਾਂ ਨੂੰ ਅਰੈਸਟ ਵੀ ਕਰਾਂਗੇ, ਜਿਹੋ ਜਿਹੇ ਕਾਨੂੰਨ ਮੁਤਾਬਕ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ।
ਜੀ?
ਪਰ ਜਿਵੇਂ ਆਏ ਦਿਨ ਅਹ, ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਹੈ ਤੇ ਜਿਹੜੇ ਨੌਜਵਾਨ ਆ ਹੁੱਲੜਬਾਜ਼ੀ ਬੜੀ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਇਸ ਤਰ੍ਹਾਂ ਜੀ, ਮੰਨ ਲਓ ਜਿਵੇਂ ਹੁਣ ਇਲੈਕਸ਼ਨਾਂ ਦੇ ਦੇਣਾ ਜੀ, ਸਰਪੰਚ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ ਤੇ ਸਾਡੀ ਯਾਨੀ ਪਬਲਿਕ ਨੂੰ ਵੀ ਅਪੀਲ ਆ ਵੀ ਉਹਦਾ ਤੁਸੀਂ ਵੀ ਮਾੜੇ ਅਨਸਰ ਜਿਹੜੇ ਵੀ ਆ, ਉਹਨਾਂ ਨੂੰ ਸਾਨੂੰ ਵੀ ਦੱਸੋ ਤੇ ਅਸੀਂ ਵੀ ਥਾਂ ਥਾਂ ਤੇ ਮੰਨ ਲਓ ਅਫਸਰਾਂ ਦੇ ਹੁਕਮ ਮੁਤਾਬਕ ਨਾਕਾਬੰਦੀ ਕੀਤੀ ਹੋਈ ਆ ਜੀ, ਤੇ ਉਹਨਾਂ ਨੂੰ ਮੰਨ ਲਓ ਜਿੰਨਾ ਵੀ ਹੋਇਆ ਵੱਧ ਤੋਂ ਵੱਧ ਅਸੀਂ ਉਹਨਾਂ ਨੂੰ ਨੱਥ ਪਾਵਾਂਗੇ ਜੀ।